ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਕਹਾਣੀ ਦੇ ਵਿੱਚ। ਸਿਮਰ ਇੱਕ ਗਰੀਬ ਪਰਿਵਾਰ ਦੇ ਵਿੱਚ ਜਨਮੀ ਹੋਈ ਕੁੜੀ ਸੀ। ਉਸਦੇ ਡੈਡੀ ਸ਼ਹਿਰ ਦੇ ਵਿੱਚ ਸਬਜ਼ੀ ਵੇਚਿਆ ਕਰਦੇ ਸਨ ਤੇ ਮੰਮੀ ਪਿੰਡ ਦੇ ਘਰ-ਘਰ ਜਾ ਕੇ ਕੰਮ ਕਰਦੇ ਸਨ। ਸਿਮਰ ਤੋਂ ਬਾਅਦ ਉਸਦੀਆਂ ਤਿੰਨ ਭੈਣਾਂ ਤੇ ਛੋਟਾ ਸਭ ਤੋਂ ਇੱਕ ਭਰਾ ਸੀ। ਸਿਮਰ ਪਿੰਡ ਦੇ ਸਕੂਲ ਵਿੱਚ ਹੀ ਗਿਆਰ੍ਹਵੀਂ ਜਮਾਤ ਦੇ ਵਿੱਚ ਪੜ੍ਹਦੀ ਸੀ। ਚਾਹੇ ਉਹ ਬਹੁਤ ਹੀ ਜ਼ਿਆਦਾ ਮਾੜੇ ਹਾਲਾਤਾਂ ਦੇ ਵਿੱਚ ਵੱਡੀ ਹੋਈ, ਪਰ ਸਰਕਾਰੀ ਸਕੂਲ ਵਿੱਚ ਪੜ੍ਹਾਈ ਫ੍ਰੀ ਹੋਣ ਕਰਕੇ ਉਸਦੇ ਮਾਪਿਆਂ ਨੇ ਉਸਨੂੰ ਘਰ-ਘਰ ਕੰਮ ਕਰਨ ਦੀ ਜਗ੍ਹਾ 'ਤੇ ਸਕੂਲ ਭੇਜਣਾ ਹੀ ਸਹੀ ਸਮਝਿਆ ਸੀ। ਉਹ ਸਮਝਦੇ ਸਨ ਕਿ ਅੱਜ ਦੇ ਦੌਰ ਵਿੱਚ ਜਿੰਨਾ ਪੜ੍ਹਿਆ ਲਿਖਿਆ ਬੰਦਾ ਹੋਵੇ, ਓਨਾ ਹੀ ਵਧੀਆ ਹੁੰਦਾ ਹੈ। ਸਿਮਰ ਸਵੇਰੇ ਸਕੂਲ ਜਾਂਦੀ ਤੇ ਸ਼ਾਮ ਨੂੰ ਆਪਣੇ ਘਰ ਬੱਚਿਆਂ ਨੂੰ ਟਿਊਸ਼ਨ ਪੜ੍ਹਾ ਦਿੰਦੀ, ਜਿਸ ਦੇ ਨਾਲ ਉਹ ਥੋੜ੍ਹੇ ਬਹੁਤੇ ਪੈਸੇ ਵੀ ਜੋੜਦੀ ਰਹਿੰਦੀ। ਗਿਆਰ੍ਹਵੀਂ ਦੇ ਪੇਪਰ ਦੇਣ ਤੋਂ ਬਾਅਦ ਹੋਈਆਂ ਛੁੱਟੀਆਂ ਵਿੱਚ ਇੱਕ ਦਿਨ ਉਹ ਆਪਣੀ ਮੰਮੀ ਦੇ ਨਾਲ ਪਿੰਡ ਦੇ ਜ਼ੈਲਦਾਰਾਂ ਦੇ ਘਰ ਕੰਮ ਕਰਵਾਉਣ ਚਲੀ ਗਈ ਸੀ। ਐਨੀ ਵੱਡੀ ਹਵੇਲੀ ਤੇ ਐਨਾ ਠਾਠ-ਬਾਠ ਦੇਖ ਕੇ ਤਾਂ ਸਿਮਰ ਦੀਆਂ ਅੱਖਾਂ ਹੀ ਖੁੱਲ੍ਹੀਆਂ ਰਹਿ ਗਈਆਂ ਸਨ। ਉਹ ਦੇਖਦੀ ਹੈ ਕਿ ਜੇ ਕਿਵੇਂ ਅਮੀਰ ਜਨਾਨੀਆਂ ਨੇ ਭਾਰੇ-ਭਾਰੇ ਸੂਟ, ਲਹਿੰਗੇ ਪਾਏ ਹੋਏ ਸੀ ਤੇ ਉੱਪਰੋਂ ਉਹਨਾਂ ਦੇ ਗਹਿਣਿਆਂ ਦਾ ਭਾਰ। ਇਹ ਸਭ ਦੇਖ ਕੇ ਸਿਮਰ ਆਪਣੀ ਮਾਂ ਨੂੰ ਕਹਿੰਦੀ, ਮੰਮੀ ਦੇਖਿਓ, ਇੱਕ ਦਿਨ ਮੈਂ ਵੀ ਬਹੁਤ ਵੱਡੀ ਆਫੀਸਰ ਲੱਗਾਂਗੀ ਤੇ ਤੁਹਾਨੂੰ ਇਸ ਤੋਂ ਵੀ ਭਾਰੇ ਸੂਟ ਅਤੇ ਗਹਿਣੇ ਲੈ ਕੇ ਦੇਵਾਂਗੀ। ਮਾਂ: ਪੁੱਤ, ਅਸਲੀ ਗਹਿਣਾ ਤੇ ਪੜ੍ਹਾਈ ਹੁੰਦਾ ਏ। ਤੂੰ ਬਹੁਤ ਜ਼ਿਆਦਾ ਪੜ੍ਹਾਈ ਕਰਕੇ ਆਪਣੇ ਸਾਰੇ ਸੁਪਨੇ ਪੂਰੇ ਕਰ ਲਵੀਂ। ਨੇੜੇ ਬੈਠੀ ਕਮਲੀ ਹੱਸਦੀ ਹੋਈ ਕਹਿੰਦੀ। ਸਿਮਰ: ਪੁੱਤ, ਅਸੀਂ ਸੁਪਨੇ ਬਸ ਦੇਖ ਹੀ ਸਕਦੇ ਆਂ, ਪਰ ਪੂਰੇ ਨਹੀਂ ਕਰ ਸਕਦੇ। ਕਿੱਥੇ ਇਹ ਵੱਡੇ ਜ਼ੈਲਦਾਰ ਤੇ ਕਿੱਥੇ ਅਸੀਂ ਇਹਨਾਂ ਦੇ ਘਰ ਕੰਮ ਕਰਨ ਵਾਲੇ। ਚੱਲ ਬੱਸ ਕਰ, ਜੇ ਬੱਚਾ ਅੱਗੇ ਦੀ ਸੋਚ ਰੱਖਦਾ ਤਾਂ ਉਸਨੂੰ ਲੱਤਾਂ ਖਿੱਚ ਕੇ ਪਿੱਛੇ ਨਹੀਂ ਕਰੀਦਾ, ਸਿਮਰ ਦੀ ਮੰਮੀ ਜਵਾਬ ਦਿੰਦੇ ਹਨ।
ਸਮਾਂ ਬੀਤਦਾ ਗਿਆ ਤੇ ਸਿਮਰ ਬਾਰ੍ਹਵੀਂ ਜਮਾਤ ਵੀ ਪਹਿਲੇ ਦਰਜੇ 'ਤੇ ਪਾਸ ਕਰ ਲੈਂਦੀ ਹੈ। ਉਹ ਬਹੁਤ ਖੁਸ਼ ਸੀ ਕਿ ਅੱਗੇ ਕਾਲਜ ਪੜ੍ਹਨ ਜਾਏਗੀ। ਸ਼ਾਮ ਨੂੰ ਸਿਮਰ ਦੇ ਭੂਆ ਉਹਨਾਂ ਨੂੰ ਮਿਲਣ ਦੇ ਲਈ ਆਏ। ਭੂਆ: ਭਾਜੀ, ਬਹੁਤ ਵਧਾਈ ਹੋਵੇ ਤੁਹਾਨੂੰ ਦੋਵਾਂ ਨੂੰ। ਸਿਮਰ ਤੇ ਸ਼ੁਰੂ ਤੋਂ ਹੀ ਬਹੁਤ ਲਾਇਕ ਬੱਚੀ ਹੈ। ਉਹਨਾਂ ਦੀ ਭੂਆ ਉਹਨਾਂ ਨੂੰ ਵਧਾਈ ਦਿੰਦੀ ਹੈ ਕਿਉਂਕਿ ਸਿਮਰ ਬਾਰ੍ਹਵੀਂ ਦੇ ਵਿੱਚੋਂ ਫਸਟ ਆਈ ਸੀ। ਸਿਮਰ ਦੇ ਪਾਪਾ: ਸਹੀ ਕਿਹਾ ਤੂੰ ਨਿੱਕੀ, ਸਾਡੀ ਸਿਮਰ ਤਾਂ ਬਹੁਤ ਲਾਇਕ ਬੱਚੀ ਹੈ ਤੇ ਸਾਨੂੰ ਯਕੀਨ ਹੈ ਕਿ ਇਹ ਆਪਣੀ ਮਿਹਨਤ ਦੇ ਨਾਲ ਇੱਕ ਦਿਨ ਸਿਰਫ਼ ਆਪਣੀ ਹੀ ਨਹੀਂ, ਸਾਡੀ ਸਭ ਦੀ ਜ਼ਿੰਦਗੀ ਸੰਵਾਰ ਦੇਵੇਗੀ। ਅੱਗੇ ਭੂਆ ਕਹਿਣ ਲੱਗੀ, ਭਾਜੀ, ਜ਼ਿੰਦਗੀ ਤਾਂ ਸਮਝੋ ਸੰਵਾਰ ਦਿੱਤੀ ਸਿਮਰ ਨੇ ਤੁਹਾਡੀ। ਉਹ ਕਿਵੇਂ? ਸਿਮਰ ਦੇ ਮੰਮੀ ਪੁੱਛਦੇ ਹਨ। ਭਾਬੀ ਜੀ, ਸਿਮਰ ਲਈ ਬਹੁਤ ਅਮੀਰ ਘਰੋਂ ਰਿਸ਼ਤਾ ਲੈ ਕੇ ਆਈ ਹਾਂ ਮੈਂ। ਸਾਡੇ ਪਿੰਡ ਦੇ ਸਰਦਾਰਾਂ ਦੇ ਦੋਹਤੇ ਦਾ। ਮੁੰਡਾ ਬਾਹਰਲੇ ਮੁਲਕ ਗਿਆ ਹੋਇਆ ਹੈ ਤੇ ਇੱਥੇ ਵੀ ਬਹੁਤ ਕੁਝ ਹੈ, ਪਰ ਸਾਡੀ ਸਿਮਰ ਨਾਲ ਹੀ ਬਾਹਰ ਹੀ ਰੱਖੇਗਾ ਸਿਮਰ ਨੂੰ ਵੀ। ਵਿਆਹ ਤੋਂ ਬਾਅਦ ਉਹ ਸਿਮਰ ਨੂੰ ਬਾਹਰ ਹੀ ਲੈ ਕੇ ਜਾਵੇਗਾ। ਨਹੀਂ, ਅਜੇ ਤਾਂ ਬਹੁਤ ਛੋਟੀ ਹੈ ਕੁੜੀ, ਅਸੀਂ ਅਜੇ ਵਿਆਹ ਨਹੀਂ ਕਰਨਾ, ਸਿਮਰ ਦੇ ਪਾਪਾ ਨੇ ਜਵਾਬ ਦਿੰਦੇ ਹੋਏ ਕਿਹਾ। ਓਹੋ, ਫੇਰ ਉਹੀ ਗੱਲਾਂ, ਜ਼ਰਾ ਸੋਚੋ ਭਾਜੀ, ਸਿਮਰ ਆਪਣੀ ਬਾਹਰ ਚਲੀ ਜਾਵੇਗੀ, ਉੱਪਰੋਂ ਉਹ ਉੱਧਰ ਜਿੱਦਾਂ ਮਰਜ਼ੀ ਪੜ੍ਹਾਈ ਕਰ ਲਵੇ, ਉਹਨਾਂ ਨੂੰ ਕਿਹੜਾ ਕੋਈ ਦਿੱਕਤ ਹੈ ਮੁੰਡੇ ਵਾਲਿਆਂ ਨੂੰ। ਹੋਰ ਤੇ ਹੋਰ ਜੇ ਅਸੀਂ ਰਿਸ਼ਤਾ ਕਰਦੇ ਹਾਂ ਤਾਂ ਉਹ ਸਾਰੇ ਛੋਟੇ ਬੱਚਿਆਂ ਦਾ ਪੜ੍ਹਾਈ ਤੋਂ ਲੈ ਕੇ ਵਿਆਹ ਤੱਕ ਦਾ ਸਾਰਾ ਖਰਚਾ ਵੀ ਚੁੱਕਣਗੇ। ਉਹ ਤੇ ਸਾਡੇ ਪਿੰਡ ਦਾ ਦੋਹਤਾ ਹੈ, ਨਹੀਂ ਤੇ ਮੈਂ ਆਪਣੀ ਕੁੜੀ ਦਾ ਰਿਸ਼ਤਾ ਕਰ ਦਿੰਦੀ, ਪਰ ਮੈਂ ਹੁਣ ਆਪਣੇ ਪਿੰਡ ਦੇ ਦੋਹਤੇ ਨੂੰ ਤਾਂ ਆਪਣੀ ਕੁੜੀ ਦਾ ਰਿਸ਼ਤਾ ਨਹੀਂ ਕਰ ਸਕਦੀ। ਇਸ ਲਈ ਮੈਂ ਸੋਚਿਆ ਕਿ ਮੈਂ ਇਸ ਮੁੰਡੇ ਨੂੰ ਸਿਮਰ ਦਾ ਰਿਸ਼ਤਾ ਕਰਵਾ ਦਿੰਦੀ ਹਾਂ। ਭੂਆ ਨੇ ਉਹਨਾਂ ਨੂੰ ਸਮਝਾਉਂਦੇ ਹੋਏ ਕਿਹਾ, ਜਿਸ ਵਿੱਚ ਭੂਆ ਸਫਲ ਵੀ ਹੋ ਗਈ। ਸਿਮਰ ਆਪਣੀ ਮਾਂ ਨੂੰ ਕਹਿਣ ਲੱਗੀ, ਮੰਮੀ, ਮੈਂ ਅਜੇ ਵਿਆਹ ਨਹੀਂ ਕਰਵਾਉਣਾ, ਮੈਂ ਹਜੇ ਬਹੁਤ ਛੋਟੀ ਹਾਂ, ਮੈਂ ਪੜ੍ਹਨਾ ਲਿਖਣਾ ਹੈ। ਅੱਗੇ ਉਸਦੀ ਮਾਂ ਕਹਿੰਦੀ, ਪੁੱਤ ਦੇਖ, ਉਹ ਸਿਰਫ਼ ਤੇਰੀ ਪੜ੍ਹਾਈ ਹੀ ਨਹੀਂ ਬਲਕਿ ਤੇਰੇ ਸਾਰੇ ਭੈਣ ਭਰਾਵਾਂ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਵੀ ਲੈਣਗੇ।
ਇੱਕ ਵਾਰ ਇਹਨਾਂ ਬਾਰੇ ਸੋਚ ਕੇ ਤਾਂ ਵੇਖ। ਸਿਮਰ ਆਪਣੇ ਘਰ ਦੇ ਹਾਲਾਤਾਂ ਬਾਰੇ ਦੇਖਦੀ ਹੋਈ ਨੇ ਹਾਂ ਕਰ ਦਿੱਤੀ ਤੇ ਤੈਅ ਇਹ ਹੁੰਦਾ ਕਿ ਉਹਨਾਂ ਦੇ ਪੰਜ ਬੰਦੇ ਆਉਣਗੇ ਤੇ ਸਾਦਗੀ ਦੇ ਨਾਲ ਵਿਆਹ ਕੀਤਾ ਜਾਵੇਗਾ। ਚਲੋ ਸਿਮਰ ਵੀ ਖੁਸ਼ ਹੋ ਗਈ ਇਸ ਫੈਸਲੇ ਤੇ ਵੀ ਚਲੋ ਮੇਰੇ ਮਾਂ-ਪਿਓ ਦਾ ਕੋਈ ਖਰਚਾ ਨਹੀਂ ਆਵੇਗਾ। ਹੌਲੀ-ਹੌਲੀ ਵਿਆਹ ਦਾ ਦਿਨ ਵੀ ਆ ਗਿਆ। ਸਿਮਰ ਦੇ ਨਾਲ ਉਸ ਦੇ ਪਰਿਵਾਰਕ ਮੈਂਬਰਾਂ ਦੇ ਕੱਪੜਿਆਂ ਤੋਂ ਲੈ ਕੇ ਵਿਆਹ ਦਾ ਸਾਰਾ ਖਰਚਾ ਸਿਮਰ ਦੇ ਸਹੁਰੇ ਪਰਿਵਾਰ ਵੱਲੋਂ ਹੀ ਕੀਤਾ ਗਿਆ। ਸਿਮਰ ਨੇ ਜਦੋਂ ਆਪਣੇ ਲਾੜੇ ਨੂੰ ਵੇਖਿਆ, ਉਹ ਤਾਂ ਹੈਰਾਨ ਹੀ ਰਹਿ ਗਈ, ਕਿਉਂਕਿ ਉਹ ਤਾਂ ਸਿਮਰ ਤੋਂ ਘੱਟੋ-ਘੱਟ ਪੰਦਰਾਂ ਵੀਹ ਸਾਲ ਵੱਡਾ ਸੀ ਤੇ ਉਮਰ ਦਾ ਤਾਂ ਬਹੁਤ ਜ਼ਿਆਦਾ ਫਰਕ ਲੱਗ ਰਿਹਾ ਸੀ, ਪਰ ਉਹ ਚੁੱਪਚਾਪ ਬੈਠੀ ਰਹੀ। ਜਿੱਦਾਂ ਹੀ ਆਨੰਦ ਕਾਰਜ ਪੂਰੇ ਹੋਏ, ਸਿਮਰ ਤੇ ਉਸ ਦੇ ਘਰ ਵਾਲੇ ਨੂੰ ਸ਼ਗਨ ਦੀ ਰਸਮ ਦੇ ਲਈ ਬਿਠਾਇਆ ਗਿਆ। ਸਿਮਰ ਦਾ ਘਰ ਵਾਲਾ ਬਹੁਤ ਹੀ ਸਮਝਦਾਰ ਤੇ ਸਿਆਣਾ ਲੱਗ ਰਿਹਾ ਸੀ ਤੇ ਹਰ ਇੱਕ ਦੇ ਨਾਲ ਬੜੇ ਹੀ ਸਲੀਕੇ ਤੇ ਪਿਆਰ ਦੇ ਨਾਲ ਗੱਲ ਕਰ ਰਿਹਾ ਸੀ। ਸਿਮਰ ਨੂੰ ਇਸ ਗੱਲ ਨਾਲ ਥੋੜ੍ਹੀ ਤਸੱਲੀ ਹੋਈ ਕਿ ਉਸਦਾ ਘਰ ਵਾਲਾ ਬੜਾ ਹੀ ਸੂਝਵਾਨ ਇਨਸਾਨ ਹੈ। ਐਨੇ ਨੂੰ ਇੱਕ ਦਸ ਕੁ ਸਾਲ ਦੀ ਬੱਚੀ ਤੇ ਇੱਕ ਚਾਰ ਕੁ ਸਾਲ ਦਾ ਬੱਚਾ, ਜੋ ਕਿ ਮੁੰਡਾ ਸੀ, ਸਿਮਰ ਦੀ ਗੋਦੀ ਦੇ ਵਿੱਚ ਬੈਠ ਜਾਂਦੇ ਹਨ। ਉਦੋਂ ਹੀ ਸਿਮਰ ਦੇ ਘਰ ਵਾਲਾ ਬੱਚਿਆਂ ਨੂੰ ਕਹਿੰਦਾ, ਬੇਟਾ, ਆਪਣੀ ਮੰਮਾ ਨੂੰ ਹੈਲੋ ਬੋਲੋ। ਦੋਨੋਂ ਬੱਚੇ ਹੈਲੋ ਬੋਲ ਕੇ ਸਿਮਰ ਨੂੰ ਘੁੱਟ ਕੇ ਜੱਫੀ ਪਾ ਲੈਂਦੇ ਹਨ। ਉਹ ਇਹ ਸਭ ਸੁਣ ਕੇ ਸਿਮਰ ਦੇ ਤਾਂ ਜਿਵੇਂ ਪੈਰਾਂ ਦੇ ਹੇਠੋਂ ਜ਼ਮੀਨ ਹੀ ਖਿਸਕ ਗਈ। ਉਹ ਹੰਝੂ ਭਰੀਆਂ ਅੱਖਾਂ ਦੇ ਨਾਲ ਆਪਣੇ ਮਾਂ, ਬਾਪ ਤੇ ਭੂਆ ਵੱਲ ਵੇਖ ਰਹੀ ਸੀ, ਜਿਨ੍ਹਾਂ ਨੇ ਇੰਨੀ ਵੱਡੀ ਗੱਲ ਦਾ ਲੁਕੋ ਰੱਖਿਆ ਸੀ। ਸਿਮਰ ਦੀ ਮਾਂ ਉਸ ਕੋਲ ਆ ਕੇ ਕਹਿੰਦੀ ਹੈ, ਪੁੱਤ, ਰਘੁਵੀਰ ਬਹੁਤ ਹੀ ਸ਼ਰੀਫ ਇਨਸਾਨ ਹੈ, ਉੱਪਰੋਂ ਸਾਡੇ ਪਰਿਵਾਰ ਦੀ ਬਹੁਤ ਮਦਦ ਵੀ ਕਰੇਗਾ। ਤੂੰ ਵੀ ਬਹੁਤ ਖੁਸ਼ ਰਹੇਂਗੀ, ਤੂੰ ਯਕੀਨ ਕਰ ਮੇਰਾ।
ਹੁਣ ਦਿਲ ਤੇ ਨਾ ਲਾ ਕੋਈ ਵੀ ਗੱਲ, ਵਿਆਹ ਤਾਂ ਤੇਰਾ ਹੋ ਹੀ ਗਿਆ ਹੈ। ਸਿਮਰ ਭਰੀਆਂ ਅੱਖਾਂ ਨਾਲ ਬਸ ਆਪਣੀ ਮਾਂ ਨੂੰ ਦੇਖ ਰਹੀ ਸੀ। ਉਹ ਬਾਹਰੋਂ ਤਾਂ ਚੁੱਪ ਸੀ, ਪਰ ਉਸਦੀ ਆਤਮਾ ਅੰਦਰੋਂ ਚੀਕ-ਚੀਕ ਕੇ ਆਪਣੀ ਮਾਂ ਨੂੰ ਕਹਿ ਰਹੀ ਸੀ ਕਿ ਤੁਸੀਂ ਮੇਰਾ ਵਿਆਹ ਨਹੀਂ, ਸੌਦਾ ਕੀਤਾ ਹੈ ਤੁਸੀਂ ਨੇ। ਸਿਮਰ ਡੋਲੀ ਵਾਲੀ ਕਾਰ ਦੇ ਵਿੱਚ ਬੈਠੀ ਤੇ ਸਾਰੇ ਰਸਤੇ ਇਹੀ ਸੋਚੀ ਜਾ ਰਹੀ ਸੀ ਕਿ ਮੇਰੇ ਮਾਂ-ਪਿਓ ਨੇ ਮੇਰਾ ਵਿਆਹ ਨਹੀਂ, ਮੇਰੇ ਨਾਲ ਬਹੁਤ ਵੱਡਾ ਧੋਖਾ ਤੇ ਮੇਰਾ ਸੌਦਾ ਕੀਤਾ ਹੈ। ਪਰ ਜੋ ਮੇਰੇ ਮਾਂ-ਪਿਓ ਨੇ ਮੇਰੇ ਨਾਲ ਕੀਤਾ, ਉਹ ਮੈਨੂੰ ਸੱਚ ਦੱਸ ਕੇ ਤਾਂ ਕਰਦੇ, ਸ਼ਾਇਦ ਮੈਨੂੰ ਇੰਨਾ ਵੱਡਾ ਸਦਮਾ ਨਾ ਲੱਗਦਾ, ਕਿਉਂਕਿ ਇਸ ਬਾਰੇ ਮੈਨੂੰ ਸਭ ਕੁਝ ਪਹਿਲਾਂ ਹੀ ਪਤਾ ਹੁੰਦਾ। ਪਰ ਹੁਣ ਸਿਮਰ ਚੁੱਪਚਾਪ ਡੋਲੀ ਵਾਲੀ ਕਾਰ ਵਿੱਚ ਬੈਠੀ ਆਪਣੇ ਸਹੁਰਿਆਂ ਦੇ ਰਸਤੇ ਵਿੱਚ ਨੂੰ ਜਾ ਰਹੀ ਸੀ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਹੀ ਜ਼ਿਆਦਾ ਧੰਨਵਾਦ।